ਕੀ ਕਹਿੰਦਾ ਸਾਨੂੰ? ਇਹ ਸ਼ਬਦ ਬੋਲਿਆ, ਕਹਿੰਦਾ ਪਹਿਲਾਂ ਤੁਸੀਂ ਉੱਤੇ ਸੀ, ਹੁਣ ਅਸੀਂ ਉੱਤੇ ਆ। ਉਹਦਾ ਕਹਿਣ ਦਾ ਮਤਲਬ ਸੀ ਜਿਹੜਾ ਕਣਕ ਦਾ ਸੀਜ਼ਨ ਹੈ ਉਹ ਤੁਹਾਡੇ ਸਹਾਰੇ ਚੱਲਦਾ, ਹੁਣ ਸਾਡੇ ਸਹਾਰੇ ਤੁਸੀਂ ਹੋ। ਡੀਸੀ ਸਾਹਿਬ, ਤੁਸੀਂ ਇਹ ਗੱਲ ਨੋਟ ਕਰ ਲਓ, ਸਾਡੇ ਬਿਨਾਂ ਗੱਟਾ ਨਹੀਂ ਚੱਕਿਆ ਜਾਂਦਾ। ਏਸੀ 'ਚ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਤੇ ਉੱਥੇ ਗੱਟਾ ਚੱਕ ਕੇ ਤੁਰਨਾ ਬਹੁਤ ਔਖਾ। ਚਾਹੇ ਜਿਹੜੇ ਮਰਜ਼ੀ ਬੰਦੇ ਨੂੰ ਲੈ ਕੇ ਆ ਜੀਂ, ਉੱਥੇ ਗੱਟਾ 48 ਤਾਪਮਾਨ ਦੇ ਵਿੱਚ ਚੱਕਣਾ, ਇੱਥੇ ਸਾਡੇ ਜਿਹੜੇ ਟਰੱਕਾਂ ਵਾਲੇ ਨੇ ਜਾਂ ਤਾਂ ਉਹ ਜਾਣਦੇ ਨੇ ਜਾਂ ਜਿਹੜੇ ਲੋਕ ਗੱਟਾ ਚੱਕਣ ਜਾਣਦੇ ਨੇ ਉਹਨਾਂ ਨੂੰ ਪਤਾ ਉੱਥੋਂ ਦਾ ਜਿਹੜਾ ਤਾਪਮਾਨ ਕਿੰਨਾ ਹੁੰਦਾ ਤੇ ਕਿੰਨਾ ਮੁੜਕਾ ਸਾਡੇ ਗਿੱਟੇ ਵਿੱਚ ਨਿਕਲਦਾ। ਰਹੀ ਗੱਲ ਸਰਕਾਰ ਦੀ, ਜਿਹੜੀ ਸਰਕਾਰ ਹੈ ਭਰਾਵੋ, ਉਦੋਂ ਤਾਂ ਚਾਅ ਨਾਲ ਮੇਰਾ ਖਿਆਲ ਵੋਟਾਂ ਆਪਾਂ ਵੀ ਪਾਈਆਂ ਨੇ, ਆਪਾਂ ਪਾਈਆਂ ਚਾਅ ਨਾਲ, ਇਸੇ ਕਰਕੇ ਪਾਈਆਂ ਨੇ ਕਿ ਕਾਂਗਰਸੀਆਂ ਤੋਂ, ਅਕਾਲੀਆਂ ਤੋਂ ਸਾਡੇ ਜਿਹੜੇ ਲੋਕ ਸੀ, ਮਜ਼ਦੂਰ ਲੋਕ ਸੀ, ਉਹ ਅੱਕ ਕੇ ਇਹ ਗੱਲ ਸੋਚਣ ਲੱਗੇ। ਜਦੋਂ ਭਗਵੰਤ ਮਾਨ ਆਪਦੀਆਂ ਮੀਟਿੰਗਾਂ 'ਚ ਕਹਿੰਦਾ ਸੀ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਤਲਬ ਉਹਦਾ ਸ਼ਬਦ ਅੱਜ ਵੀ ਇੱਕ ਵੀ ਸ਼ਬਦ ਨਹੀਂ ਹੈਗਾ ਜਿਹੜਾ ਮਜ਼ਦੂਰ ਪ੍ਰਤੀ। ਪਹਿਲਾਂ ਉਹ 8 ਸਾਲ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਰਿਹਾ ਹੈਗਾ। ਉਦੋਂ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਲੋਕ ਸਭਾ ਦੇ ਵਿੱਚ ਇੱਕ ਵੀ ਮਜ਼ਦੂਰ ਦੀ ਜੇ ਗੱਲ ਕੀਤੀ ਹੋਵੇ, ਤੁਸੀਂ ਉਹਦੀਆਂ ਲੋਕ ਸਭਾ ਦੀਆਂ ਵੀਡੀਓ ਕੱਢ ਲਓ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਜੇ ਇੱਕ ਵੀ ਮਜ਼ਦੂਰ ਦੀ ਗੱਲ ਕੀਤੀ ਹੋਵੇ। ਪਰੰਤੂ ਸਾਡੇ ਲੋਕਾਂ ਨੇ ਉਹਦੇ ਝੂਠੇ ਗੱਪੀ ਲਾਰਿਆਂ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੇ ਵਿਰੋਧ 'ਚ ਵੋਟ ਪਾਤੀ ਜਿਨ੍ਹਾਂ ਨੇ ਸਾਨੂੰ ਪਹਿਲਾਂ ਵੀ ਲਾਰਿਆਂ 'ਚ ਰੱਖਿਆ ਤੇ ਹੁਣ ਉਦੋਂ ਵੱਡਾ ਲਾਰੇਬਾਜ਼ ਹੋ ਗਿਆ। ਉਦੋਂ ਦਾ 14 'ਚ ਇਹ ਆ ਕੇ ਸਾਡੇ ਸੰਗਰੂਰ ਵਾਲੇ ਸਾਥੀ 5-10 ਇੱਥੇ ਬੈਠੇ ਹੋਣਗੇ, ਉਹਨਾਂ ਦੇ ਦਫ਼ਤਰ ਜਾ ਕੇ ਜੱਫੀਆਂ ਪਾਉਂਦਾ ਸੀਗਾ ਕਿ ਯਾਰ ਜਦੋਂ ਮੇਰੀ ਸਰਕਾਰ ਬਣੀ ਤਾਂ ਮੈਂ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਹੈ ਇਹ ਚੰਦ ਮਿੰਟਾਂ 'ਚ ਖਤਮ ਕਰ ਦੂੰਗਾ। ਮੇਰਾ ਖਿਆਲ 7 ਮਹੀਨੇ ਹੋ ਗਏ, ਉਹ ਮੁੱਖ ਮੰਤਰੀ ਜਿਹੜਾ ਮਜ਼ਦੂਰ ਵਿਰੋਧੀ ਹੈ ਉਹਦੇ ਬਾਹਰ ਦੇ ਵਿੱਚ ਸਾਡੇ ਲੋਕਾਂ ਨੂੰ ਧਰਨਾ ਲਾਏ ਹੋਏ 7 ਮਹੀਨੇ ਹੋ ਗਏ, ਉਹ ਮਜ਼ਦੂਰ ਉਹਨੂੰ ਦਿਖੇ ਨਹੀਂ। ਉਸੇ ਨਾਲ ਇਹ ਲਾਠੀ ਚਾਰਜ ਸਾਡੇ ਤੇ 5 ਮਾਰਚ ਨੂੰ ਕਰਾ ਕੇ ਉਹਨੇ ਵਧੀਆ ਗੱਲ ਨਹੀਂ ਕੀਤੀ। ਪਹਿਲਾਂ ਤਾਂ ਤੁਸੀਂ ਇਸ ਗੱਲ ਦਾ ਪ੍ਰਣ ਕਰ ਲਓ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸੰਘਰਸ਼ ਹੈ ਇਹ ਟਿਕਣ ਵਾਲਾ ਨਹੀਂ ਹੈਗਾ। ਹੁਣ ਇਹ ਸੰਘਰਸ਼ ਹੋਰ ਤਿੱਖਾ ਹੋਊਗਾ।